ਸੰਘਣੀ ਧੁੰਦ ਦੇ ਕਾਰਨ ਜਿਹੜੇ ਭਾਰੀ ਵਾਹਨ ਸੀਗੇ, ਉਹਨਾਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਟੱਕਰ ਇਹ ਹੋਈ ਹੈ। ਉਸ ਤੋਂ ਬਾਅਦ ਦੀਆਂ ਇਹ ਤਸਵੀਰਾਂ ਨੇ, ਖੌਫਨਾਕ ਤਸਵੀਰਾਂ ਨੇ। ਤੇ ਉਸ ਤੋਂ ਬਾਅਦ ਜਦੋਂ ਗੱਡੀਆਂ ਦੀ, ਟਰੱਕ ਦੀ ਟੱਕਰ ਹੋ ਜਾਂਦੀ ਹੈ, ਉਸ ਦੇ ਪਰਖੱਚੇ ਬੁਰੇ ਤਰੀਕੇ ਦੇ ਨਾਲ ਉੱਡ ਜਾਂਦੇ ਨੇ, ਤਾਂ ਉਸ ਤੋਂ ਬਾਅਦ ਕ੍ਰੇਨ ਮੰਗਵਾ ਕੇ ਭਾਰੀ ਟਰੱਕ ਤੇ ਗੱਡੀਆਂ ਨੂੰ ਚੱਕਿਆ ਜਾਂਦਾ ਹੈ। ਉੱਥੇ ਭਾਰੀ ਭੀੜ ਵੀ ਦੇਖਣ ਨੂੰ ਮਿਲੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਉੱਥੇ ਦੀਆਂ। ਤਾਂ ਮਹੀਨੇ ਪਹਿਲਾਂ ਵੀ ਜੋ ਹੈ ਹਾਪੁੜ ਦੇ ਵਿੱਚ ਇਸ ਤਰੀਕੇ ਦਾ ਹੀ ਹਾਦਸਾ ਵਾਪਰਿਆ ਸੀ। ਹਾਦਸਾ ਰਾਸ਼ਟਰੀ ਰਾਜਧਾਨੀ ਤੋਂ ਲਗਭਗ 66 ਕਿਲੋਮੀਟਰ ਦੂਰ ਹਾਪੁੜ ਦੇ ਫਾਜ਼ੀਪੁਰ ਕੋਤਵਾਲੀ ਖੇਤਰ ਵਿੱਚ ਵਾਪਰਿਆ ਸੀ ਤੇ ਹੁਣ ਉੱਤਰ ਪ੍ਰਦੇਸ਼ ਹਾਪੁੜ ਦਿੱਲੀ ਲਖਨਊ ਹਾਈਵੇ ਤੇ ਵਾਪਰਿਆ। ਸੰਘਣੀ ਧੁੰਦ ਕਾਰਨ ਹੀ ਮਹੀਨੇ ਪਹਿਲਾਂ ਵੀ ਇਸ ਤਰੀਕੇ ਦਾ ਹੀ ਜੋ ਹੈ ਭਾਰੀ ਵਾਹਨਾਂ ਦੀ ਟੱਕਰ ਵਾਲਾ ਹਾਦਸਾ ਵਾਪਰਿਆ ਸੀ। ਹੁਣ ਅੱਜ ਫੇਰ ਦੁਬਾਰਾ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਹਾਦਸੇ ਦੇ ਵਿੱਚ ਕਈ ਕਾਰਾਂ ਬੁਰੀ ਤਰੀਕੇ ਦੇ ਨਾਲ ਨੁਕਸਾਨੀਆਂ ਗਈਆਂ ਨੇ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹਾਈਵੇ ਦੇ ਉੱਤੇ ਵਾਹਨਾਂ ਦੇ ਢੇਰ ਪਏ ਹੋਏ ਨੇ, ਪਰ ਖੱਚੇ ਉੱਡ ਚੁੱਕੇ ਨੇ ਬੁਰੇ ਤਰੀਕੇ ਦੇ ਨਾਲ ਤੇ ਧੁੰਦ ਨੂੰ ਜੋ ਹੈ ਇਸ ਦਾ ਕਾਰਨ ਦੱਸਿਆ ਜਾ ਰਿਹਾ ਹੈ। ਹਾਦਸੇ ਦੇ ਵਿੱਚ ਕੌਣ ਜ਼ਖਮੀ ਹੋਇਆ, ਕੌਣ ਨਹੀਂ, ਹਲੇ ਤੱਕ ਸੂਚਨਾ ਨਹੀਂ ਮਿਲੀ ਹੈ। ਜਾਣਨ ਦੇ ਲਈ daily post punjabi ਦੇ ਨਾਲ ਬਣੇ ਰਹੋ। ਤਾਂ ਹਾਪੁੜ ਦੀਆਂ ਇਹ ਤਸਵੀਰਾਂ ਨੇ। ਦਿੱਲੀ ਲਖਨਊ ਹਾਈਵੇ ਤੇ ਜੋ ਹੈ ਸੰਘਣੀ ਧੁੰਦ ਕਰਕੇ ਦੱਸਿਆ ਜਾ ਰਿਹਾ ਹੈ ਕਿ ਵਾਹਨ ਆਪਸ ਦੇ ਵਿੱਚ ਟਕਰਾ ਗਏ ਨੇ। ਘਰੋਂ ਨਿਕਲਣ ਤੋਂ ਪਹਿਲਾਂ ਜ਼ਰੂਰ ਤੁਸੀਂ ਵੀ ਸਾਵਧਾਨ ਹੋ ਜਾਓ। ਤਾਂ ਇੱਕ ਵਾਰ ਦੁਬਾਰਾ ਰੁਖ ਕਰਦੇ ਹਾਂ ਨਾ ਖੌਫਨਾਕ ਤਸਵੀਰਾਂ ਦਾ। ਸੰਘਣੀ ਧੁੰਦ ਦੇ ਕਾਰਨ ਜਿਹੜੇ ਭਾਰੀ ਵਾਹਨ ਸੀਗੇ, ਉਹਨਾਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਟੱਕਰ ਇਹ ਹੋਈ ਹੈ। ਉਸ ਤੋਂ ਬਾਅਦ ਦੀਆਂ ਇਹ ਤਸਵੀਰਾਂ ਨੇ, ਖੌਫਨਾਕ ਤਸਵੀਰਾਂ ਨੇ। ਤੇ ਉਸ ਤੋਂ ਬਾਅਦ ਜਦੋਂ ਗੱਡੀਆਂ ਦੀ, ਟਰੱਕ ਦੀ ਟੱਕਰ ਹੋ ਜਾਂਦੀ ਹੈ, ਉਸ ਦੇ ਪਰਖੱਚੇ ਬੁਰੇ ਤਰੀਕੇ ਦੇ ਨਾਲ ਉੱਡ ਜਾਂਦੇ ਨੇ, ਤਾਂ ਉਸ ਤੋਂ ਬਾਅਦ ਕ੍ਰੇਨ ਮੰਗਵਾ ਕੇ ਭਾਰੀ ਟਰੱਕ ਤੇ ਗੱਡੀਆਂ ਨੂੰ ਚੱਕਿਆ ਜਾਂਦਾ ਹੈ। ਉੱਥੇ ਭਾਰੀ ਭੀੜ ਵੀ ਦੇਖਣ ਨੂੰ ਮਿਲੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਉੱਥੇ ਦੀਆਂ। ਤਾਂ ਮਹੀਨੇ ਪਹਿਲਾਂ ਵੀ ਜੋ ਹੈ ਹਾਪੁੜ ਦੇ ਵਿੱਚ ਇਸ ਤਰੀਕੇ ਦਾ ਹੀ ਹਾਦਸਾ ਵਾਪਰਿਆ ਸੀ। ਹਾਦਸਾ ਰਾਸ਼ਟਰੀ ਰਾਜਧਾਨੀ ਤੋਂ ਲਗਭਗ 66 ਕਿਲੋਮੀਟਰ ਦੂਰ ਹਾਪੁੜ ਦੇ ਫਾਜ਼ੀਪੁਰ ਕੋਤਵਾਲੀ ਖੇਤਰ ਵਿੱਚ ਵਾਪਰਿਆ ਸੀ ਤੇ ਹੁਣ ਉੱਤਰ ਪ੍ਰਦੇਸ਼ ਹਾਪੁੜ ਦਿੱਲੀ ਲਖਨਊ ਹਾਈਵੇ ਤੇ ਵਾਪਰਿਆ। ਸੰਘਣੀ ਧੁੰਦ ਕਾਰਨ ਹੀ ਮਹੀਨੇ ਪਹਿਲਾਂ ਵੀ ਇਸ ਤਰੀਕੇ ਦਾ ਹੀ ਜੋ ਹੈ ਭਾਰੀ ਵਾਹਨਾਂ ਦੀ ਟੱਕਰ ਵਾਲਾ ਹਾਦਸਾ ਵਾਪਰਿਆ ਸੀ। ਹੁਣ ਅੱਜ ਫੇਰ ਦੁਬਾਰਾ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਹਾਦਸੇ ਦੇ ਵਿੱਚ ਕਈ ਕਾਰਾਂ ਬੁਰੀ ਤਰੀਕੇ ਦੇ ਨਾਲ ਨੁਕਸਾਨੀਆਂ ਗਈਆਂ ਨੇ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹਾਈਵੇ ਦੇ ਉੱਤੇ ਵਾਹਨਾਂ ਦੇ ਢੇਰ ਪਏ ਹੋਏ ਨੇ, ਪਰ ਖੱਚੇ ਉੱਡ ਚੁੱਕੇ ਨੇ ਬੁਰੇ ਤਰੀਕੇ ਦੇ ਨਾਲ ਤੇ ਧੁੰਦ ਨੂੰ ਜੋ ਹੈ ਇਸ ਦਾ ਕਾਰਨ ਦੱਸਿਆ ਜਾ ਰਿਹਾ ਹੈ। ਹਾਦਸੇ ਦੇ ਵਿੱਚ ਕੌਣ ਜ਼ਖਮੀ ਹੋਇਆ, ਕੌਣ ਨਹੀਂ, ਹਲੇ ਤੱਕ ਸੂਚਨਾ ਨਹੀਂ ਮਿਲੀ ਹੈ। ਜਾਣਨ ਦੇ ਲਈ daily post punjabi ਦੇ ਨਾਲ ਬਣੇ ਰਹੋ। ਤਾਂ ਹਾਪੁੜ ਦੀਆਂ ਇਹ ਤਸਵੀਰਾਂ ਨੇ। ਦਿੱਲੀ ਲਖਨਊ ਹਾਈਵੇ ਤੇ ਜੋ ਹੈ ਸੰਘਣੀ ਧੁੰਦ ਕਰਕੇ ਦੱਸਿਆ ਜਾ ਰਿਹਾ ਹੈ ਕਿ ਵਾਹਨ ਆਪਸ ਦੇ ਵਿੱਚ ਟਕਰਾ ਗਏ ਨੇ। ਘਰੋਂ ਨਿਕਲਣ ਤੋਂ ਪਹਿਲਾਂ ਜ਼ਰੂਰ ਤੁਸੀਂ ਵੀ ਸਾਵਧਾਨ ਹੋ ਜਾਓ। ਤਾਂ ਇੱਕ ਵਾਰ ਦੁਬਾਰਾ ਰੁਖ ਕਰਦੇ ਹਾਂ ਨਾ ਖੌਫਨਾਕ ਤਸਵੀਰਾਂ ਦਾ।